ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਹਾਂ, ਬਹੁਤ ਧੰਨਵਾਦ ਸੁਖਵਿੰਦਰ ਜੀ ਤੇ ਸਾਰਿਆਂ ਨੂੰ ਹੀ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਅਸੀਂ ਬੇਹੱਦ ਅਹਿਮ ਜੋ ਮੁੱਦਾ ਚੱਲ ਰਿਹਾ ਆ, ਯੋਗਾ ਗਰਲ ਜਿਹਨੇ ਦਰਬਾਰ ਸਾਹਿਬ ਦੇ ਜਿਹੜਾ ਸਰੋਵਰ ਦੇ ਪਰਿਕਰਮਾ ਦੇ ਵਿੱਚ ਯੋਗਾ ਕੀਤੀ ਸੀਗੀ, ਉਹਨੂੰ ਲੈ ਕੇ ਬਹੁਤ ਤਰੀਕਿਆਂ ਦੇ ਸਵਾਲ ਉੱਠ ਰਹੇ ਨੇ। 295 ਵੀ ਲੱਗ ਗਈ ਆ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਨੂੰ ਲੈ ਕੇ ਵੀ ਦੋ ਰਾਏ ਨਜ਼ਰ ਆ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਤੇ। ਸ਼੍ਰੋਮਣੀ ਕਮੇਟੀ ਵੀ ਆਪਣੇ ਤੌਰ ਦੇ ਉੱਤੇ FIR ਦਰਜ ਹੋ ਚੁੱਕੀ ਹੈ, ਇਹ ਸਾਰਾ ਕੁਝ ਚੱਲ ਰਿਹਾ ਆ। ਪਰ ਅਸੀਂ ਮੈਮ ਇਤਿਹਾਸਕ ਪੱਖ ਤੋਂ ਇਹਨੂੰ ਸਮਝਣਾ ਚਾਹਾਂਗੇ ਕਿ ਕਿਉਂਕਿ ਇਸ ਵਰਤਾਰੇ ਨੂੰ ਸਿੱਖਾਂ ਦੇ ਉੱਤੇ ਹਮਲਾ ਜਾਂ ਸਿੱਖ ਧਾਰਮਿਕ ਸਥਾਨਾਂ ਦੇ ਉੱਤੇ ਹਮਲੇ ਵਜੋਂ ਵੀ ਵੇਖਿਆ ਜਾ ਰਿਹਾ ਤੇ ਕਈ ਲੋਕ ਇਹਨੂੰ ਇਹ ਕਹਿ ਰਹੇ ਨੇ ਕਿ ਅਣਜਾਣਪੁਣੇ ਦੇ ਵਿੱਚ ਵੀ ਇਹ ਮਤਲਬ ਕੀਤਾ ਗਿਆ ਹੋ ਸਕਦਾ ਹੈ, ਕਿ ਇਹਨੂੰ ਬਹੁਤੀ ਤੂਲ ਨਹੀਂ ਦਿੱਤੀ ਜਾ ਸਕਦੀ। ਪਰ ਸਵਾਲ ਜਦੋਂ ਅਸੀਂ ਉਹਨਾਂ ਸਮਿਆਂ ਤੋਂ ਸ਼ੁਰੂ ਕਰਦੇ ਹਾਂ ਜਦੋਂ ਤੋਂ ਪੰਜਾਬ ਨੂੰ ਖਾਸ ਤੌਰ ਦੇ ਉੱਤੇ ਜਾਂ ਪੰਜਾਬੀਅਤ ਨੂੰ ਟਾਰਗੇਟ ਕੀਤਾ ਗਿਆ ਹੋਵੇ, ਸਿੱਖ ਜਿਹੜੀਆਂ ਸੰਸਥਾਨ ਨੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੋਵੇ ਜਾਂ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੋਵੇ ਤੇ ਉਹਦਾ ਮੁਕਾਬਲਾ ਵੀ ਜਿਸ ਢੰਗ ਨਾਲ ਕੀਤਾ ਗਿਆ, ਜਿਵੇਂ ਮਸੰਦਾਂ ਦੇ ਉੱਤੇ ਜਿਵੇਂ ਉਹਨਾਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣਾ ਜਾਂ ਉਸ ਤੋਂ ਬਾਅਦ ਵੀ ਜਿੰਨੇ ਵੀ ਇਤਿਹਾਸਕ ਪਰਿਪੇਖ ਨੇ, ਮੈਂ ਚਾਹਾਂਗਾ ਕਿ ਅਸੀਂ ਇਸ ਜੋ ਇਹ ਵਾਪਰੀ ਹੈ ਘਟਨਾ, ਇਹਨੂੰ ਤੇ ਇਤਿਹਾਸ ਨੂੰ ਧਿਆਨ ਵਿੱਚ ਰੱਖਦੇ ਕਿਵੇਂ ਸਮਝੀਏ? ਤੁਸੀਂ ਥੋੜ੍ਹਾ ਜਿਹਾ ਇਹਦੇ ਉੱਤੇ ਚਾਨਣਾ ਜ਼ਰੂਰ ਪਾਇਓ।
ਦੇਖੋ ਸੁਖਵਿੰਦਰ ਜੀ, ਕੋਈ ਇੰਨੀ ਕੁ ਸੌਖੀ ਗੱਲ ਨਹੀਂ ਹੈ, ਇਹਦਾ ਤਾਣਾ ਬਾਣਾ ਕਾਫੀ ਉਲਝਿਆ ਹੋਇਆ। ਮੈਂ ਥੋੜ੍ਹਾ ਜਿਹਾ ਉਦੋਂ ਤੋਂ ਹੀ ਤੁਹਾਨੂੰ ਪਿਛਾਂਹ ਤੋਂ ਲੈ ਜਾਵਾਂ, ਜਦੋਂ ਮਿਊਟਨੀ 1857 ਦੀ ਤੋਂ ਵੀ, ਯਾਨੀ ਧਰਮ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਹਿੱਸਾ ਸੀ। ਜਦੋਂ ਇਹ ਦੱਸਿਆ ਗਿਆ ਕਿ ਸੂਰ ਦਾ ਚਰਬੀ ਸੂਰ ਦੀ ਉਹਦੇ ਬਾਹਰ ਲੱਗੀ ਹੈ, ਗੋਲੀਆਂ ਬਾਹਰ ਤੇ ਮੂੰਹ ਨਾਲ ਲਾਣੀ ਪੈਂਦੀ ਸੀ। ਸੋ ਉਦੋਂ ਦਾ ਜਿਹੜਾ ਅਸੀਂ ਧਾਰਮਿਕ ਭਾਵਨਾਵਾਂ ਦਾ ਭੜਕਣਾ, ਆਪਾਂ ਨੂੰ ਸਮਝ ਹੈ ਕਿ ਮਿਊਟਨੀ ਤੱਕ ਹੋ ਜਾਣੀ ਤੇ ਅੱਗੋਂ ਆਜ਼ਾਦੀ ਦੀ ਇੱਕ ਤਰੀਕੇ ਜੰਗ ਹੀ ਸ਼ੁਰੂ ਹੋ ਜਾਣੀ। ਸਮਝ ਸਕਦੇ ਹਾਂ ਵੀ ਧਰਮ ਦਾ ਸਾਡੀ ਜ਼ਿੰਦਗੀ 'ਚ ਕਿੰਨਾ ਕੁ ਅਹਿਮ ਹਿੱਸਾ ਹੈ। ਤੇ ਜੇ ਅਸਲੀਅਤ ਸੋਚੀਏ ਥੋੜ੍ਹਾ ਜਿਹਾ ਹੋਰ ਪਿਛੋਕੜ 'ਚ ਲੈ ਕੇ, ਕਿਉਂਕਿ ਜਦੋਂ ਇਨਸਾਨ ਹੀ ਨਹੀਂ ਸੀ ਤਾਂ ਸਮਝ ਸਕਦੇ ਹਾਂ ਧਰਮ ਹੋ ਹੀ ਨਹੀਂ ਸਕਦਾ। ਜ਼ਾਹਰ ਹੈ ਕਿ ਪਹਿਲਾਂ ਅਸੀਂ ਜੋ ਜਾਨਵਰਾਂ ਤੋਂ ਇਨਸਾਨ ਬਣੇ, ਸੋਝੀ ਆਉਣ ਲੱਗੀ, ਉਦੋਂ ਸ਼ੁਰੂ ਹੋਇਆ ਸੀ ਕੰਮ ਸਭ ਤੋਂ ਪਹਿਲਾਂ ਕਿ ਭਾਈ ਜਿਹੜੇ ਸਾਡੇ ਹੱਦੋਂ ਬਾਹਰ ਨੇ, ਮਿਸਾਲ ਵਜੋਂ ਕਿ ਕਿਸੇ ਥਾਂ ਤੇ ਅੱਗ ਲੱਗ ਜਾਣੀ, ਜਵਾਲਾਮੁਖੀ ਆਉਣਾ, ਮੀਂਹ, ਜਿੱਥੇ ਹੜ੍ਹ ਆ ਜਾਣੇ, ਇਹ ਸਾਰਿਆਂ ਨੂੰ ਇੱਕ ਪ੍ਰਕੋਪ ਮੰਨਦਿਆਂ ਉਦੋਂ ਇੱਕ ਗੈਬੀ ਤਾਕਤ ਨੂੰ ਸਮਝਦਿਆਂ ਉਹ ਆਪੋ ਆਪਣੇ ਉਦੋਂ ਵੀ ਦੇਵਤੇ ਬਣਾ ਲਏ ਗਏ ਪੁਰਾਣੇ ਸਮਿਆਂ 'ਚ ਕਿ ਭਈ ਇਹ ਅੱਗ ਦੇਵਤਾ ਹੈ, ਵੀ ਇਹਨੂੰ ਖੁਸ਼ ਕਰ ਸਕੀਏ, ਸ਼ਾਇਦ ਉਹ ਕਹਿਰ ਸਾਡੇ ਤੇ ਕੱਟ ਸਕੇ। ਸੋ ਇਹ ਸੀ ਆਧਾਰ ਜਿੱਥੇ ਧਰਮ ਸ਼ੁਰੂ ਹੋਇਆ, ਜਿੱਥੇ ਅਸੀਂ ਆਪਣੇ ਡਰ ਨੂੰ ਕਾਬੂ ਵਿੱਚ ਪਾ ਸਕਣਾ। ਤਾਂ ਹੌਲੀ ਹੌਲੀ ਜਿਵੇਂ ਅਸੀਂ ਅਗਾਂਹ ਦੇਖਦੇ ਹਾਂ ਕਿ ਇੱਕ ਮਾੜੇ ਉੱਤੇ ਚੰਗੇ ਦੀ ਜੰਗ ਹੋਣੀ ਜਾਂ ਉਹਦੀ ਜਿੱਤ ਪ੍ਰਾਪਤ ਹੋਣੀ, ਉਹਨੂੰ ਅਸੀਂ ਫਿਰ ਹੌਲੀ ਹੌਲੀ ਹਰ ਇੱਕ ਨੇ ਆਪਣਾ ਰੱਬ ਬਣਾ ਲਿਆ ਕਿ ਸਾਡਾ ਜੋ ਬਦੀ ਦੇ ਉੱਪਰ ਨੇਕੀ ਦਾ ਰਾਜ ਸੀ, ਉਹ ਸਾਡਾ ਇੱਕ ਤਰੀਕੇ ਕਿਸੇ ਵੀ ਧਰਮ ਦਾ ਉਹ ਆਗੂ ਬਣ ਗਿਆ। ਹੁਣ ਉੱਥੋਂ ਧਰਮ ਦਾ ਸੰਬੰਧ ਸੀ ਸਾਡੇ ਅੰਦਰ ਨਾਲ ਕਿ ਸਾਨੂੰ ਸ਼ਾਂਤੀ ਦੇ ਸਕੇ। ਇਨ ਬਿਨ ਇਹੋ ਕੰਮ ਜੋ ਅਸੀਂ ਯੋਗ, ਜਿਹਨੂੰ ਅਸੀਂ, ਖਿਮਾ ਕਰਿਓ ਅੰਗਰੇਜ਼ੀ ਅਸੀਂ ਬਹੁਤ ਜ਼ਿਆਦਾ ਪਿਛਲੱਗ ਹਾਂ ਤੇ ਅਸੀਂ ਉਹ ਅੰਗਰੇਜ਼ ਕਿਉਂਕਿ ਉਹ ਯੋਗਾ ਬੋਲਦੇ ਨੇ, ਅਸੀਂ ਯੋਗਾ ਹੀ ਸ਼ੁਰੂ ਹੋ ਗਏ ਹਾਂ, ਜਦਕਿ ਹੈ ਉਹ ਸਾਡਾ ਇੱਥੇ ਦਾ ਜੋ ਬਣਿਆ ਉਹ ਯੋਗ ਸੀ। ਸੋ ਯੋਗ ਦੇ ਆਧਾਰ ਉੱਤੇ ਜਦੋਂ ਅਸੀਂ ਜੇ ਧਿਆਨ ਕਰੀਏ ਤਾਂ ਉਹ ਸਾਰੀ ਈਵਨ ਮੈਨੇਜਮੈਂਟ ਡਾਕਟਰੀ ਪੱਖੋਂ ਵੀ ਐਂਗਜ਼ਾਇਟੀ ਦੀ, ਯਾਨੀ ਘਬਰਾਹਟ ਦੀ, ਸਾਰੇ ਦੀ ਮੈਨੇਜਮੈਂਟ 'ਚ ਹੁੰਦਾ ਵੀ ਇਹ ਸ਼ਾਂਤ ਕਰਦਾ। ਹੁਣ ਇਹਦੇ 'ਚ ਤੀਸਰਾ ਪਹਿਲੂ ਮੈਂ ਲਿਆਉਂਦੀ ਹਾਂ ਤੁਹਾਡੀ ਹੋਈ ਗੱਲ ਤੇ। ਤੀਜਾ ਪਹਿਲੂ ਇਹ ਹੈ ਕਿ ਸਾਡੀ ਡਾਕਟਰੀ ਜ਼ਬਾਨ ਵਿੱਚ ADHD ਇੱਕ ਬਿਮਾਰੀ ਹੁੰਦੀ ਜੇ, ਅਟੈਂਸ਼ਨ ਜਿਹੜੀ ਡੈਫਿਸਿਟ ਹਾਈਪਰ ਐਕਟੀਵਿਟੀ ਡਿਸਆਰਡਰ। ਇਹ ਅਡਲਟਸ ਵਿੱਚ ਵੀ ਹੁੰਦੀ ਜੇ, ਬੱਚਿਆਂ ਵਿੱਚ ਵੀ। ਇਹਦੇ ਵਿੱਚ ਹੁੰਦਾ ਜੇ ਇੱਕ ਅਟੈਂਸ਼ਨ ਸੀਕਿੰਗ ਬਿਹੇਵੀਅਰ, ਕਿ ਕਿਸੇ ਹੀ ਥਾਂ ਤੇ ਕੁਛ ਹੀ, ਜਿਵੇਂ ਤੁਸੀਂ ਦੇਖਦੇ ਹੋਵੋਗੇ ਕਈ ਭੜਕਾਊ, ਤੁਸੀਂ ਮੈਸੇਜਸ ਹੀ ਪੜ੍ਹੋ, ਤੁਹਾਨੂੰ ਆਪੇ ਹੀ ਸਮਝ ਆ ਜਾਂਦੀ ਹੈ ਵੀ ਬੰਦੇ ਦੀ ਮਾਨਸਿਕਤਾ ਕਿਹੋ ਜਿਹੀ ਹੈ, ਕਿਹੋ ਜਿਹੀ ਉਹ ਸ਼ਬਦਾਵਲੀ ਬੋਲ ਰਿਹਾ ਤੇ ਅਸਲੀਅਤ ਵਿੱਚ ਉਹ ਕਿਸ ਤਰ੍ਹਾਂ ਦੀ ਮਨ ਚੋਂ ਭੜਾਸ ਕੱਢ ਰਿਹਾ। ਸੋ ਇਹ ਦਿਮਾਗੀ ਇੱਕ ਨੁਕਸ ਹੁੰਦਾ ਜੇ, ਮੈਂ ਬਕਾਇਦਾ ਤੁਹਾਨੂੰ ਪੜ੍ਹਾ ਵੀ ਸਕਦੀ ਹਾਂ, ਮੈਂ ਤੁਹਾਨੂੰ ਦੇ ਵੀ ਸਕਦੀ ਹਾਂ, ਕਿਤਾਬ 'ਚ ਨਜ਼ਰ ਮਾਰ ਸਕਦੇ। ਇਹਨੂੰ ਅਸੀਂ ਨੁਕਸ ਗਿਣਦੇ ਹਾਂ ਕਿ ਬੰਦਾ ਕੋਈ ਸਿਰਫ ਆਪਣੇ ਮਨ ਅੰਦਰਲੇ ਵਲਵਲੇ ਇੱਕ ਭੱਦੀ ਜ਼ਬਾਨ ਰਾਹੀਂ ਹੀ ਕੱਢ ਸਕੇ। ਹੁਣ ਇਹ ਸਾਰੇ ਦਾ ਨਿਚੋੜ ਮੈਂ ਤੁਹਾਨੂੰ ਲੈ ਕੇ ਆਉਂਦੀ ਹਾਂ ਕਿ ਅਸੀਂ ਇੱਕ ਇਨਸਾਨੀ ਮੁਖੌਟਾ ਤਾਂ ਬਣਾ ਲਿਆ, ਬਣੇ ਅਸੀਂ ਜਾਨਵਰ ਤੋਂ ਹਾਂ, ਅੰਦਰੋਂ ਅਸੀਂ ਉਹੀ ਕੁਛ ਹਾਂ। ਹੁਣ ਇਹਦਾ ਸੁਮੇਲ ਦੇਖ ਲਓ ਕਿ ਇੱਕ ਪਾਸੇ ਅਸੀਂ ਬਣਾ ਦਿੱਤੀ ਆਪਣੀ, ਜੇ ਪੰਜਾਬ ਅੰਦਰ ਹੀ ਝਾਤ ਮਾਰੀਏ, ਸਾਡੀ ਜੋ ਸ਼੍ਰੋਮਣੀ ਕਮੇਟੀ ਜੋ ਕਿ ਇੱਕ ਸੰਸਥਾ, ਮੈਂ ਭਾਜੀ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਦੇ ਦਿਆਂ ਵੀ ਹੁਣ ਵਿਸ਼ਵ ਪੱਧਰ ਤੇ ਜਦੋਂ ਸਮਿਟ ਤੱਕ ਹੁੰਦੇ ਨੇ ਨਾ G20, ਉਹਨਾਂ ਵਿੱਚ ਪੋਪ ਨੂੰ ਬੁਲਾਇਆ ਜਾਂਦਾ, ਇਸ ਕਦਰ ਦੀ ਉਹਦੀ ਮਹਾਨਤਾ ਹੈ, ਇਸ ਕਦਰ ਉਹਨੂੰ ਉੱਚੀ ਪਦਵੀ ਦਿੱਤੀ ਜਾਂਦੀ ਹੈ।
ਬਿਲਕੁਲ।
ਤੇ ਸਾਡੇ ਜਦੋਂ ਗੱਲ ਹੁੰਦੀ ਹੈ ਨਾ ਸ਼੍ਰੋਮਣੀ ਕਮੇਟੀ ਪ੍ਰਧਾਨ, ਤੁਸੀਂ ਸ਼ਬਦਾਵਲੀ ਜਿਹੜੀ ਵਰਤ ਰਹੇ ਨੇ ਨਾ ਆਮ ਲੋਕ, ਜ਼ਰਾ ਧਿਆਨ ਕਰਿਓ ਕਿ ਕਿਸ ਨੀਵੀਂ ਪੱਧਰ ਤੇ ਅਸੀਂ ਉਹਨੂੰ ਡੇਗਿਆ ਤੇ ਜ਼ਿੰਮੇਵਾਰ ਕੌਣ ਜੇ, ਕੌਣ ਆਪਣੇ ਗੋਡਿਆਂ ਤੇ ਉਹਨਾਂ ਨੂੰ ਟਿਕਵਾਉਂਦੇ ਨੇ ਮੱਥੇ, ਕੌਣ ਆਪਣਾ ਕਬਜ਼ਾ ਉਹਦੇ ਉੱਤੇ ਰੱਖ ਰਹੇ ਨੇ, ਕਿਵੇਂ ਅਸੀਂ ਉਹ ਸੰਸਥਾ ਜਿਹੜੀ ਪੂਰੇ ਯਾਨੀ ਕਹਿ ਲਓ ਦੁਨੀਆ ਭਰ ਦੇ ਸਿੱਖਾਂ ਨੂੰ ਕੰਟਰੋਲ ਕਰਨ ਵਾਲੀ ਦਾ ਅਸੀਂ ਹਾਲ ਕੀ ਬਣਾ ਛੱਡਿਆ। ਹੁਣ ਇਹ ਸਾਰੇ ਕੁਛ ਨੂੰ ਨਿਬੇੜੀਏ ਤੇ ਇੱਕ ਲੜਕੀ ਆਉਂਦੀ ਜੇ ਇੰਨੀ ਦੂਰੋਂ ਤੁਰ ਕੇ, ਜਿਸਨੇ ਕੁਛ ਵੀ ਮਤਲਬ ਉਹਨੂੰ ਲੈਣਾ ਦੇਣਾ ਇਸ ਧਰਮ ਦੇ ਨੇੜੇ ਤੇੜੇ ਵੀ ਨਹੀਂ, ਤਾਂ ਉਹ ਕੀ ਕਰਨ ਆਈ ਸੀ? ਅਟੈਂਸ਼ਨ ਸੀਕਿੰਗ ਬਿਹੇਵੀਅਰ, ਕਿ ਮੈਂ ਆਪਣੇ ਆਪ ਨੂੰ ਖਿੱਚ ਦਾ ਕੇਂਦਰ ਬਣਾ ਸਕਾਂ। ਯਾਨੀ ਇੱਕ ਉਸ ਥਾਂ ਤੇ ਆ ਕੇ ਜਿੱਥੇ ਉਹਨੂੰ ਪਤਾ ਜੇ, ਕਿਉਂਕਿ ਉਸ ਤੋਂ ਪਹਿਲਾਂ ਕੰਗਨਾ ਰਣੌਤ ਜੀ ਦਾ ਹੋ ਚੁੱਕਾ ਸੀ ਕੰਮ, ਉਹਨੂੰ ਪਤਾ ਸੀ ਵੀ ਜਦੋਂ ਇਹਨਾਂ ਨੂੰ ਸੂਈ ਚੁਭਾਈ ਜਾਏ ਇਹ ਇਸ ਕਦਰ ਭੜਕਦੇ ਨੇ ਕਿ ਉਹ ਨੈਸ਼ਨਲ ਨਹੀਂ ਇੰਟਰਨੈਸ਼ਨਲ ਨਿਊਜ਼ ਬਣਦੀ। ਇਹ ਤਾਂ ਮੰਨਦੇ ਹੋ?
ਬਿਲਕੁਲ।
ਹੁਣ ਇਸ ਤੋਂ ਅੱਗੇ ਉਸਨੇ ਕੀਤਾ ਕੀ ਕਿ ਮੈਂ ਜੀ ਸੂਈ ਚੁਭਾਉਂਦੀ ਹਾਂ ਤੇ ਫਿਰ ਮੈਂ ਰਾਤੋਂ ਰਾਤ ਇੱਕ ਇੰਟਰਨੈਸ਼ਨਲ ਸੈਲੀਬ੍ਰਿਟੀ ਬਣ ਕੇ ਉੱਭਰਾਂਗੀ, ਜਿਹਦੇ ਵਿੱਚ ਸਾਨੂੰ ਪਤਾ ਜੇ ਕਿ ਜਿਵੇਂ ਕੰਗਨਾ ਰਣੌਤ ਜੀ ਨੂੰ ਉਹਨੂੰ ਦਿੱਤੀ ਜੀ ਆ ਐਡੀ ਵੱਡੀ ਉਹਨਾਂ ਨੂੰ ਸਿਕਿਉਰਿਟੀ ਮਿਲ ਗਈ ਜੀ, ਹੁਣ ਉਹ ਪਰਮਾਨੈਂਟ ਨਿਊਜ਼ ਵਿੱਚ ਨੇ ਤੇ ਕੀ ਮੈਂਬਰ ਪਾਰਲੀਮੈਂਟ ਤੱਕ ਬਣਾ ਦਿੱਤਾ ਗਿਆ। ਯਾਨੀ ਉਸੇ ਹੀ ਤਰ੍ਹਾਂ ਇੱਕ ਕੋਈ ਵੀ ABCD ਜਿਹੜਾ ਮਰਜ਼ੀ ਉੱਠਦਾ ਉਹ ਇੱਕ ਇਹੋ ਜਿਹਾ ਨੁਕਤਾ ਲੱਭ ਲੈਂਦਾ ਕਿ ਮੈਂ ਜੀ ਅੱਜ ਆਪਣੇ ਗੁਸਲਖਾਨੇ ਦੇ ਪੌਟ ਦੇ ਉੱਪਰਲੇ ਢੱਕਣ ਤੇ ਅੱਜ ਲਾਊਂਗਾ ਜੀ ਗੋਲਡਨ ਟੈਂਪਲ ਦੀ ਤਸਵੀਰ ਲਾ ਦਾਂਗਾ, ਕੋਈ ਵੇਸਟ ਪੇਪਰ ਬਾਸਕਟ ਦੇ ਉੱਤੇ ਲਾ ਦਿੰਦਾ। ਯਾਨੀ ਉਹ ਕੰਪਨੀ ਜਿਹਦੀ ਕੋਈ 2 ਰੁਪਏ ਦੀ ਚੀਜ਼ ਵੀ ਨਹੀਂ ਖਰੀਦਦਾ, ਉਹ ਇਸ ਤਰੀਕੇ ਦੀ ਚੀਜ਼ ਕਰਕੇ ਧਾਰਮਿਕ ਭਾਵਨਾਵਾਂ ਭੜਕਾ ਕੇ ਉਹ ਰਾਤੋਂ ਰਾਤ ਇੱਕ ਸੈਲੀਬ੍ਰਿਟੀ, ਇੱਕ ਨਜ਼ਰਾਂ 'ਚ ਆਉਣ ਵਾਲਾ ਬਣ ਜਾਂਦਾ।
ਬਿਲਕੁਲ।
ਕੀ ਗੱਲ ਅਸੀਂ ਸਮਝਦੇ ਹਾਂ ਕਿ ਅਸੀਂ ਸਿੱਖ ਧਰਮ ਇੰਨਾ ਕਮਜ਼ੋਰ ਕਰ ਦਿੱਤਾ ਹੋਇਆ ਕਿ ਹਰ ਜਣਾ ਖਣਾ ਉੱਠ ਕੇ ਸ਼ੁਰੂ ਹੋ ਜਾਂਦਾ ਜੀ ਮੈਂ ਰਾਤੀ ਗਿਆ, ਮੈਂ ਪੱਤਰੇ ਪਾੜ ਕੇ ਆ ਗਿਆ ਤੇ ਲਓ ਜੀ ਮੈਂ ਦਹਿਸ਼ਤ ਫੈਲਾ ਸਕਦਾ, ਇਹ ਸਭ ਭੜਕ ਗਏ, ਸਭ ਆ ਗਏ, ਸਭ ਮੇਰੇ ਦੁਆਰੇ ਆ ਗਏ। ਤੇ ਕਾਰਨ ਕੀ ਕਿ ਸਾਡੀ ਉਹ ਸੰਸਥਾ, ਸਿਰਮੌਰ ਸੰਸਥਾ ਜੋ ਹੋਣੀ ਚਾਹੀਦੀ ਸੀ, ਉਹ ਅਸੀਂ ਕੌਣ ਨੇ ਜਿਨ੍ਹਾਂ ਨੇ ਪੈਰਾਂ 'ਚ ਰੋਲੀ, ਕੌਣ ਨੇ? ਅਸਲ ਵਿੱਚ ਜਿੰਨਾ ਕੁ ਅਸੀਂ ਉਹਨੂੰ ਡੇਗ ਛੱਡਿਆ ਜਾਂ ਜਿੱਥੇ ਦੀ ਉਸ ਸ਼੍ਰੋਮਣੀ ਕਮੇਟੀ ਦੀ ਆਵਾਜ਼ ਨਾਲ ਪੂਰਾ ਮੁਲਕ ਦਹਿਲਦਾ ਸੀ, ਉੱਥੇ ਹੀ ਅਸੀਂ ਉਹਨੂੰ ਇਸ ਕਦਰ ਯਾਨੀ ਬਿਲਕੁਲ ਫਨਾਹ ਕਰਕੇ ਅਸੀਂ ਇੱਕ ਮਜ਼ਾਕ ਦੇ ਪਾਤਰ ਬਣਾ ਦਿੱਤੇ ਗਏ ਹਾਂ। ਅੱਜ ਦੇ ਦਿਨ ਦੁਨੀਆ ਦੇ ਕਿਸੇ ਹਿੱਸੇ ਵਿੱਚ ਜਾਓ, ਮੈਨੂੰ ਵਾਹਿਗੁਰੂ ਦੀ ਮਿਹਰ ਸ਼ੁਕਰ ਹੈ ਕਿ ਕਈ ਵਾਰ ਮੌਕੇ ਮਿਲੇ ਨੇ ਵੱਖ-ਵੱਖ ਧਰਮ ਦੇ ਸੰਮੇਲਨ ਦੇ ਵਿੱਚ, ਜਿੱਥੇ ਅਲੱਗ-ਅਲੱਗ ਧਰਮਾਂ ਦੇ ਆਗੂ ਹੁੰਦੇ ਨੇ, ਉਹਨਾਂ ਵਿੱਚ ਬੈਠਣ ਦਾ, ਉਹਨਾਂ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਬੋਲਣ ਦਾ, ਉਹਨਾਂ ਨੂੰ ਸਮਝਣ ਦਾ ਬਹੁਤ ਕੁਝ ਮਿਲਿਆ ਜੇ ਮੌਕਾ। ਜਿੰਨਾ ਕੁ ਮੈਂ ਸਮਝ ਸਕੀ ਹਾਂ ਕਿ ਉਹਨਾਂ ਦੇ ਥਾਵਾਂ ਤੇ ਜਦੋਂ ਇਹ ਨਹੀਂ ਹੈ ਕਿ ਉੱਥੇ ਕਦੇ ਕੁਛ ਇਹ ਨਹੀਂ ਹੁੰਦਾ। ਮੇਰੇ ਨਾਲ ਪਾਦਰੀ ਸਨ ਜਦੋਂ ਮੈਂ ਸਾਂ ਯੂਨਾਈਟਿਡ ਨੇਸ਼ਨਸ ਵਿੱਚ, ਉਹਨਾਂ ਨੇ ਵੀ ਇਹੋ ਗੱਲ ਜ਼ਿਕਰ ਕੀਤੀ ਕਿ ਸਾਡੇ ਇਸ ਤਰ੍ਹਾਂ ਦੀ ਚੀਜ਼ ਹੁੰਦੀ ਜੇ ਕੋਈ ਇਸ ਤਰ੍ਹਾਂ ਦਾ ਆ ਕੇ ਉੱਥੇ ਬੋਲ ਕਬੋਲ ਬੋਲਦਾ ਤੇ ਅਸੀਂ ਉਹਨੂੰ ਬਿਲਕੁਲ ਹੀ ਇਗਨੋਰ ਕਰ ਦਿੰਦੇ ਹਾਂ ਕਿ ਤੂੰ ਅਟੈਂਸ਼ਨ ਸੀਕਿੰਗ ਬਿਹੇਵੀਅਰ ਨਾਲ ਆਇਆ, ਅਸੀਂ ਪਰਵਾਹ ਹੀ ਨਹੀਂ ਕਰਦੇ, ਦੇਖਦੇ ਹੀ ਨਹੀਂ, ਦਫਾ ਹੋਣ ਤੋਂ ਦੇਖਣੀ ਜਾਂ ਨਿਕਲ। ਤੇ ਵਾਈ ਉਹਨੇ ਮੈਨੂੰ ਵੀ ਇਹੋ ਪੁੱਛਿਆ, why do you over react, ਵੀ ਤੁਸੀਂ ਕਿਉਂ ਇੰਨਾ ਭੜਕ ਕਿਉਂ ਜਾਂਦੇ ਹੋ ਸਾਰੇ ਇੱਕਦਮ? ਉਹਨੂੰ ਉਸੇ ਦੀ ਤੁਹਾਡੇ ਲਈ ਮਤਲਬ ਅੱਗੋਂ ਮਹੀਨਾ ਭਰ ਲਈ ਤੁਹਾਡੇ ਕੋਲ ਕੋਈ ਟੌਪਿਕ ਹੀ ਨਹੀਂ ਰਹਿੰਦਾ ਕਿ ਤੁਹਾਡਾ ਇਸ ਤਰ੍ਹਾਂ ਆਉਂਦਾ, ਕੋਈ ਵੀ ਆਉਂਦਾ ABCD, ਕੋਈ ਛਾਲ ਮਾਰ ਜਾਂਦਾ, ਕੋਈ ਕੁਛ ਕਰ ਜਾਂਦਾ, ਤੇ ਤੁਸੀਂ ਸਾਰੇ ਜਣੇ ਇੰਨਾ ਓਵਰ ਰਿਐਕਟ ਕਰ ਜਾਂਦੇ ਹੋ। ਤੁਹਾਡਾ ਧਰਮ ਇੰਨਾ ਕਮਜ਼ੋਰ ਨਹੀਂ ਹੈ ਜਿੰਨੀ ਕੁ ਉਹਨੇ ਕਿਹਾ ਵੀ ਮੈਂ ਸਿੱਖ ਹਿਸਟਰੀ ਨੂੰ ਪੜ੍ਹ ਸਕਿਆ, ਇਸ ਤੋਂ ਵੱਧ ਠਰਮੇ, ਹਲੀਮੀ ਤੇ ਸੂਝਵਾਨ ਤੇ ਬੁੱਧੀਮਾਨ ਲੋਕਾਂ ਦਾ ਇਸ ਤੋਂ ਉੱਚਾ ਸੁੱਚਾ ਕੋਈ ਹੋਰ ਸਬੂਤ ਮਿਲਦਾ ਨਹੀਂ। ਪਰ ਅਸੀਂ ਹੁਣ ਇੱਕ, ਖਿਮਾ ਕਰਿਓ, ਮੈਂ 2 ਟਕੇ ਦੀ ਲਫ਼ਜ਼, ਮੈਂ ਬਹੁਤ ਮਾੜਾ ਲਫ਼ਜ਼ ਬੋਲ ਰਹੀ ਹਾਂ, ਪਰ ਕੋਈ ਵੀ 2 ਟਕੇ ਦਾ ਬੰਦਾ ਆ ਕੇ ਇੱਥੇ ABCD ਕੁਛ ਵੀ ਕਰ ਜਾਏਗਾ ਤੇ ਅਸੀਂ ਪਹਿਲਾਂ ਤਾਂ ਉੱਥੇ ਆਖਰ ਕੋਈ ਲੰਘਦਾ ਕੋਈ ਤਾਂ ਦੇਖਦਾ ਹੋਊਗਾ, ਇਹ ਤਾਂ ਹੋ ਨਹੀਂ ਸਕਦਾ ਵੀ ਉੱਥੇ ਕਦੇ ਹੀ ਕਿਸੇ ਨੇ ਦੇਖਿਆ ਹੀ ਨਹੀਂ ਵਾਪਰਦਾ। ਤਾਂ ਕੀ ਉਸਨੇ ਇਸ ਨੂੰ ਜਾਇਜ਼ ਠਹਿਰਾਇਆ ਕਿ ਉਹਨਾਂ ਵਿੱਚੋਂ ਇੱਕ ਵੀ ਨਹੀਂ ਸੀ ਜਿਹੜਾ ਅਗਾਂਹ ਹੋ ਕੇ ਕਹਿੰਦਾ ਬੀਬੀ ਇੱਧਰ ਨੂੰ ਹੋ, ਇਹ ਕੰਮ ਇੱਥੇ ਕਰਨ ਵਾਲੇ ਨਹੀਂ ਨੇ? ਜਾਂ ਇਸ ਤਰ੍ਹਾਂ ਦੀ ਚੀਜ਼ ਤੁਸੀਂ ਜੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੁਕੱਦਸ ਮੱਕਾ ਜਾਂ ਮਦੀਨਾ ਵਿੱਚ ਜਾ ਕੇ ਆ ਬੀਬੀ ਇਹ ਕਿਉਂ ਨਹੀਂ ਕਰ ਆਈ?
ਬਿਲਕੁਲ।
ਉੱਥੇ ਕਰਕੇ ਆਂਦੀ ਤਾਂ ਮੈਨੂੰ ਲੱਗਦਾ ਇਹ ਚੀਥੜਿਆਂ 'ਚ ਹੀ ਵਾਪਸ ਆਉਣਾ ਸੀ, ਇਹ ਤਾਂ ਲੰਘਣਾ ਹੀ ਨਹੀਂ ਸੀ, ਕਿਸੇ ਨੇ ਵਾਪਸ ਹੀ ਨਹੀਂ ਸੀ ਆਉਣ ਦੇਣਾ।
ਬਿਲਕੁਲ।
ਜਾਂ ਇਹੋ ਕੁਛ ਜਦੋਂ ਹੁਣ ਤੁਸੀਂ ਦੇਖੋ ਕਿ ਕੋਈ ਕਹਿ ਦਿੰਦਾ ਕਿ ਇਹ ਆਵਾਜ਼ ਕਿਤੋਂ ਉੱਠਦੀ ਜੇ ਕਿਸੇ ਇੱਕ ਥਾਂ ਤੋਂ, ਕੋਈ ਇੱਕ, ਮੈਂ ਮੰਨਦੀ ਹੀ ਨਹੀਂ ਕਿ ਉਹ ਹਿੰਦੂ ਧਰਮ ਮੰਨਣ ਵਾਲਾ, ਮੈਂ ਕਿਸੇ ਹਾਲਤ 'ਚ ਨਹੀਂ ਕਹਿ ਸਕਦੀ, ਕਿਉਂਕਿ ਕਦੇ ਵੀ ਕੋਈ ਧਰਮ ਹਿੰਸਾ ਸਿਖਾਉਂਦਾ ਹੀ ਨਹੀਂ, ਪਰ ਕੋਈ ਇੱਕ ਜੇ ਦਿਮਾਗ ਤੋਂ ਰਹਿਤ ਆਦਮੀ ਜੇ ਇਹੋ ਜਿਹੀ ਗੱਲ ਕਰ ਚੁੱਕਦਾ ਜਾਂ ਆਵਾਜ਼ ਚੁੱਕਦਾ ਜੀ ਹਮ ਇਹ ਸਿੱਖੜੋਂ ਕੋ ਖਤਮ ਕਰੇਂਗੇ, ਉਹ ABCD ਨਾਲ ਧਰਮ ਨਹੀਂ, ਜੇ ਕੋਈ ਹਿੰਦੂ ਧਰਮ ਗੰਦਾ ਨਹੀਂ ਹੋ ਗਿਆ ਕਿ ਉਹਨੇ ਇੱਕ ਧਰਮ ਦੇ ਬੰਦੇ ਨੇ ਜੇ ਇਸ ਤਰ੍ਹਾਂ ਬੋਲ ਦਿੱਤਾ, ਉਹ ਵੱਖਰਾ ਜੇ ਇਹੋ ADHD ਦੀ ਬਿਮਾਰੀ ਦਾ ਮਰੀਜ਼ ਹੈ ਕਿ ਉਹ ਅਟੈਂਸ਼ਨ ਸੀਕਿੰਗ ਬਿਹੇਵੀਅਰ ਕਰ ਰਿਹਾ ਕਿ ਮੈਂ ਇਹਨਾਂ ਦੀ ਭੜਕਾਊਂਗਾ ਇਹਨਾਂ ਦੀ ਸੋਚ ਨੂੰ, ਇਹ ਸਾਰੇ ਭੜਕਣਗੇ ਤੇ ਮੈਂ ਇੱਕ ਘੰਟੇ 'ਚ ਸੈਲੀਬ੍ਰਿਟੀ ਬਣ ਜਾਊਂਗਾ, ਤੇ ਅਸੀਂ ਸਾਰੇ ਦੇ ਸਾਰੇ ਉਸ ਤਰ੍ਹਾਂ ਖੜੇ ਹੋ ਜਾਂਦੇ ਹਾਂ, ਬਿਲਕੁਲ ਇੰਝ ਹੀ ਜਿਵੇਂ ਸਿੱਖਾਂ ਦੇ ਖਿਲਾਫ ਜੋ ਹੱਲੇ ਹੋਏ ਸਨ 84 ਦੇ ਵਿੱਚ, ਆਖਰ ਉਹ ਵੀ ਭੜਕਾਈ ਹੋਈ ਭੀੜ ਹੀ ਸੀ ਨਾ।
ਇੱਕ ਦਿਨ ਪਹਿਲਾਂ ਤੱਕ ਜੋ ਇੱਕ ਦੂਜੇ ਨੂੰ ਮਾਮੇ ਚਾਚੇ ਤਾਏ ਕਹਿੰਦੇ, ਇੱਕ ਦੂਜੇ ਦੇ ਘਰਾਂ 'ਚ ਸਾਂਝ ਸੀ, ਆਖਰ ਭੜਕਾਇਆ ਹੀ ਗਿਆ ਸੀ। ਇਨ ਬਿਨ ਇਹ ਭੜਕਾਉਣ ਵਾਲੇ ਹੁਣ ਕੌਣ ਨੇ? ਇਹ ਉਹੀ ਨੇ ਨਾ ਸਿਆਸਤਦਾਨ ਜਿਨ੍ਹਾਂ ਨੇ ਆਪਣਾ ਕੁਝ ਵਿੱਚੋਂ ਕੱਢਣਾ ਹੁੰਦਾ ਜੇ। ਪਾੜੋ ਤੇ ਰਾਜ ਕਰੋ ਦੀ ਨੀਤੀ ਹੋਈ ਸੀ ਜੀ। ਤੇ ਫਿਰ ਸਾਡੇ ਤਾਂ ਗੁਰੂ ਗ੍ਰੰਥ ਸਾਹਿਬ 'ਚ ਇੰਨਾ ਖੂਬਸੂਰਤ ਢੰਗ ਨਾਲ ਦੱਸਿਆ ਪਿਆ ਕਿ ਭਾਈ ਸਿਆਸਤਦਾਨ ਤੇ ਧਰਮ ਦੇ ਠੇਕੇਦਾਰਾਂ ਦੇ ਪਾਖੰਡ, ਪਖੰਡ ਸ਼ਬਦ ਵਰਤਿਆ ਕਿ ਪਖੰਡ, ਇਹਨਾਂ ਤੋਂ ਬਚੋ, ਇਹਨਾਂ ਤੋਂ ਵੱਖ ਹੋਵੋ। ਤਾਂ ਉਹ ਇੱਕ ਨਿਹੱਥਾ ਸੰਤ ਹੀ ਸੀ ਨਾ ਸਾਡਾ ਤਾਂ ਬਾਬਾ ਨਾਨਕ, ਜਿਹੜੇ ਸ਼ੁਰੂ ਹੋ ਗਏ ਸੀ, ਭਾਈ ਇਹਨਾਂ ਤੋਂ ਪਰੇ ਮੈਂ ਨਿਹੱਥਾ ਹੀ ਖੜਾ, ਤੁਹਾਨੂੰ ਜਗਾਉਣ ਲਈ ਖੜਾ, ਨਾ ਜਾਓ ਇਹਨਾਂ ਦੇ, ਜਿਸ ਤਰੀਕੇ ਤੁਹਾਨੂੰ ਭੜਕਾ ਰਹੇ ਨੇ ਇਹਨਾਂ ਦੇ, ਇਹ ਜਿਵੇਂ ਤੁਹਾਨੂੰ ਚਮੜੀ ਉਧੇੜ ਰਹੇ ਨੇ, ਜਿਵੇਂ ਤੁਹਾਨੂੰ ਗੋਡਿਆਂ ਪਰਨੇ ਟਿਕਾਏ ਬੈਠੇ ਨੇ, ਇੱਕ ਡਰ ਖੌਫ ਭੈ ਦੇ ਅੰਦਰ। ਇਨ ਬਿਨ ਅੱਜ ਵੀ ਅਸੀਂ ਉਸੇ ਹੀ ਤਰੀਕੇ ਉਸੇ ਚੱਕਰਵਿਊ 'ਚ ਫਸ ਰਹੇ ਹਾਂ ਕਿ ਕੋਈ ਵੀ ਆ ਜਾਂਦਾ ਜੇ, ABCD ਆਂਦਾ ਜੇ, ਉਹਨਾਂ ਲਈ ਇਹ ਸੈਂਟਰ ਆਫ ਅਟਰੈਕਸ਼ਨ ਹੀ ਇਹ ਹੋ ਗਿਆ ਕਿ ਇੱਥੇ ਜਾਓ, ਕੁਛ ਵੀ ਜੋ ਮਰਜ਼ੀ ਕਰੋ, ਘੰਟੇ 'ਚ ਸੈਲੀਬ੍ਰਿਟੀ ਹੋ ਜਾਓ। ਮੇਰੇ ਖਿਆਲ ਨਾਲ ਜੇ ਇਹੋ ਜਿਹੀ ਨੂੰ ਸੰਪੂਰਨ ਰੂਪ ਵਿੱਚ ਬਾਈਕਾਟ ਕਰਕੇ ਗੱਲ ਹੀ ਕਰਨੀ ਛੱਡ ਦਿਓ ਤਾਂ ਉਹਨੂੰ ਤਾਂ ਕੁਛ ਵੀ ਹਾਸਲ ਨਾ ਹੋਇਆ। ਉਹਨੇ ਕਿਉਂ ਆਉਣਾ ਸੀ 1500 ਕਿਲੋਮੀਟਰ ਆ ਕੇ, ਕੀ ਕਰਨਾ ਸੀ? ਜੇ ਉਹਨੂੰ ਕੋਈ ਕਿਸੇ ਨੇ ਅਟੈਂਸ਼ਨ ਹੀ ਨਹੀਂ ਦਿੱਤੀ, ਜਾਂ ਤੁਰਦਾ ਜਾਂਦਾ ਇੱਕ ਵੀ ਸਾਡਾ ਭਰਾ ਜਾਂ ਸਾਡਾ ਪੁੱਤਰ ਜਾਂ ਸਾਡੀ ਭੈਣ ਉੱਥੇ ਹੀ ਇੱਕ ਜੜ ਦਿੰਦਾ ਥੱਪੜ, ਬੀਬੀ ਇਹ ਨਾਲ ਹੋਰ ਵੀ ਹੈ, ਜਾਂ ਦੁਰਗਿਆਣਾ ਮੰਦਿਰ ਜੀ ਦੇ ਜਾ ਕੇ ਉੱਥੇ ਜਾ ਕੇ ਕਰਕੇ ਤਮਾਸ਼ਾ ਦਿਖਾ ਜ਼ਰਾ, ਦੇਖਦੇ ਹਾਂ ਤੈਨੂੰ ਕੋਈ ਦਿੰਦਾ ਜੇ ਇਹੋ ਜਿਹੀ ਅਟੈਂਸ਼ਨ। ਆਪਾਂ ਕਿਉਂ ਇਸ ਤਰੀਕੇ ਇੱਕਦਮ ਭੜਕ ਜਾਂਦੇ ਹਾਂ? ਇਹਨੂੰ ਇਹੋ ਜਿਹੀ ਚੀਜ਼ ਨੂੰ ਸ਼ੁਰੂਆਤੀ ਦੌਰ ਵਿੱਚ ਪਹਿਲਾਂ ਤਾਂ ਹੋਣ ਹੀ ਨਹੀਂ ਦੇਣਾ ਚਾਹੀਦਾ। ਤੇ ਜੇ ਇਸ ਤਰੀਕੇ ਦੀ ਕੋਈ ਆ ਰਹੇ ਨੇ ਸਾਰੇ ਇਹ ਦਿਮਾਗੀ ਬਿਮਾਰ ਲੋਕ, ਤਾਂ ਆਪਾਂ ਸਾਰੇ ਕਿਉਂ ਦਿਮਾਗੀ ਤੌਰ ਤੇ ਉਸੇ ਤਰੀਕੇ ਰਿਐਕਟ ਕਰ ਰਹੇ ਹਾਂ? ਸਾਨੂੰ ਥੋੜ੍ਹਾ ਜਿਹਾ ਸੰਤੁਲਨ ਰੱਖਣਾ ਚਾਹੀਦਾ। ਸਾਡੇ ਸਿੱਖ ਧਰਮ ਵਿੱਚ ਤਾਂ ਨਿਮਰਤਾ ਬਹੁਤ ਜ਼ਿਆਦਾ, ਹਲੀਮੀ, ਇੰਨੀ ਹਲੀਮੀ ਦਾ ਜ਼ਿਕਰ ਕੀਤਾ ਕਿ ਪੈਰਾਂ ਦੀ ਧੂੜ ਬਣ ਜਾਓ, ਪਰ ਜਦੋਂ ਜ਼ੁਲਮ ਦੀ ਸਿਖਰ ਹੋ ਜਾਏ ਉਦੋਂ ਤਲਵਾਰ ਚੁੱਕਣੀ ਹੈ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਵ ਸ਼ਮਸ਼ੀਰ ਦਸਤ। ਜਦੋਂ ਜ਼ੁਲਮ ਦੀ ਅੱਤ ਹੋ ਜਾਏ ਤਾਂ ਤਲਵਾਰ ਚੁੱਕਣੀ ਹੈ। ਇਹ ਤਾਂ ਕੋਈ ਮਤਲਬ ਕੁਛ ਹੈ ਹੀ ਨਹੀਂ ਸੀ ਜਿਹਦੇ ਲਈ ਅਸੀਂ ਇੰਨਾ ਭੜਕ ਕੇ ਆਪਣੀ ਜ਼ਿੰਦਗੀ ਦੇ ਇੰਨਾ ਕੀਮਤੀ ਸਮਾਂ ਸਾਰੇ ਦਾ ਸਾਰਾ ਸਿਰਫ ਇੱਕ ਉਸ ਦੇ ਉੱਤੇ ਕੇਂਦਰਿਤ ਕਰ ਦਈਏ। ਬਹੁਤ ਵੱਡੇ ਬੁੱਧੀਮਾਨ ਵੀ ਨੇ, ਬਹੁਤ ਹਰ ਇੱਕ ਦਾ ਆਪੋ ਆਪਣਾ ਕੰਮ ਵੀ ਜੇ, ਕਿਉਂ ਆਪਣੀ ਜ਼ਿੰਦਗੀ ਦਾ ਕੀਮਤੀ ਵਕਤ ਇਹਨੂੰ ਜ਼ਾਇਆ ਕਰਕੇ ਅਸੀਂ ਅਟੈਂਸ਼ਨ ਦੇ ਰਹੇ ਹਾਂ? ਇਹਨੂੰ ਸ਼ੁਰੂਆਤੀ ਸਮੇਂ ਵਿੱਚ ਰੋਕਣ ਦੀ ਲੋੜ ਏ ਕਿ ਜਦੋਂ ਇਸ ਤਰ੍ਹਾਂ ਦੇ ਪਹਿਰਾਵੇ ਵਿੱਚ ਕੋਈ ਅੰਦਰ ਵੜਿਆ ਸੀ ਤਾਂ ਖਿਮਾ ਕਰਿਓ, ਉਦੋਂ ਕਹਿੰਦੇ ਨੇ ਜੀ ਉੱਥੇ ਸਾਰੇ ਬੰਦੂਕਧਾਰੀ ਖੜੇ ਨੇ। ਮੈਂ ਸੱਚ ਦੱਸਦੀ ਹਾਂ, ਮੇਰੇ ਨਾਲ ਵਾਪਰਿਆ ਕਿ ਕਿਤੇ ਉਹ ਹਵਾ ਸੀ ਉਸ ਦਿਨ, ਮੈਂ ਵੀ ਗਈ ਸਾਂ ਅੰਦਰ, ਹਵਾ ਨਾਲ ਰੱਤੀ ਕੁ ਕਿਤੇ ਚੁੰਨੀ ਪਰਾਂ ਨੂੰ ਤਿਲਕੀ ਤੇ ਉਹ ਡਾਂਗ ਮੇਰੇ ਉਹਨਾਂ ਨੇ ਮੋਢੇ ਤੇ ਮਾਰੀ, ਬੀਬਾ ਸਿਰ ਕੱਜ। ਭਈ ਉਹ ਮੇਰੇ ਡਾਂਗ ਵੱਜ ਸਕਦੀ ਸੀ, ਉੱਥੇ ਕਿਉਂ ਨਾ ਉਹਨੂੰ ਵੱਜਦੀ?
ਜਦ ਕਿ ਇੱਕ ਸਕਿੰਟ ਦਾ ਸਮਾਂ ਜੋ ਦਿੰਦੇ, ਮੈਨੂੰ ਵੀ ਪਤਾ ਜੇ ਕਿ ਮੇਰੇ ਲਈ ਕੀ ਇੱਜ਼ਤ ਹੈ ਉਸ ਥਾਂ ਦੀ, ਤੇ ਮੈਂ ਵੀ ਚੁੰਨੀ ਉੱਪਰ ਕਰਨੀ ਹੋਈ ਸੀ, ਪਰ ਓਨਾ ਕੁ ਸਮਾਂ ਵੀ ਨਹੀਂ ਦਿੱਤਾ। ਤਾਂ ਫਿਰ ਇਸ ਪਹਿਰਾਵੇ ਵਿੱਚ ਅੰਦਰ ਭੇਜਣ ਵਾਲਾ ਕੌਣ ਸੀ ਤੇ ਫੋਟੋਆਂ ਖਿੱਚਣ ਵਾਲਾ ਕੌਣ ਸੀ ਤੇ ਕੌਣ ਇਹ ਸਭ ਕੁਝ ਕਰਨ ਦੇ ਰਿਹਾ ਸੀ? ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਇੱਕ ਤਰਫਾ ਕੰਮ ਨਹੀਂ ਜਾਪਦਾ। ਇਸ ਸੰਸਥਾ ਦਾ, ਉਸ ਸਾਡੇ ਧਰਮ ਦੇ ਸਿਰਮੌਰ ਸੰਸਥਾ ਦਾ ਲਗਭਗ ਖਤਮ ਹੋ ਜਾਣਾ, ਕਮਜ਼ੋਰ ਨਹੀਂ ਖਤਮ ਹੋ ਜਾਣਾ। ਤੁਸੀਂ ਸੋਚੋ ਕਿ ਅਕਾਲ ਤਖਤ ਦੀ ਕੀ ਅਹਿਮੀਅਤ ਸੀ ਇਸ ਧਰਮ ਵਿੱਚ, ਜਿੱਥੋਂ ਹੁਕਮਨਾਮੇ ਤੱਕ ਜਾਰੀ ਹੁੰਦੇ ਸੀ ਤੇ ਜਿੱਥੇ ਲੋਕ ਅਦਬ ਨਾਲ ਸਿਰ ਝੁਕਾ ਕੇ ਬੈਠਦੇ ਸਨ, ਹੁਕਮ ਦੀ ਉੱਥੇ ਉਡੀਕ ਕਰਦੇ ਸਨ। ਉਹ ਅਸੀਂ ਕੀ ਬਣਾ ਛੱਡਿਆ ਕਿ ਉੱਥੇ ਖੜ੍ਹ ਕੇ ਅਸੀਂ ਗਾਲਾਂ ਕੱਢਦੇ ਹੋਏ, ਅਪਸ਼ਬਦ ਬੋਲਦੇ ਹੋਏ ਤਾਂ ਫੋਨ ਕਰਦੇ ਹਾਂ। ਜਾ ਕੇ ਵੇਖੋ ਜ਼ਰਾ ਅਸਲੀਅਤ ਜੇ ਚੁੱਭੇਗੀ, ਤੁਸੀਂ ਮੇਰੇ ਲਈ ਵੀ ਮਾੜੀ ਸ਼ਬਦਾਵਲੀ ਬੋਲੋਗੇ, ਪਰ ਜੋ ਹਕੀਕਤ ਅਸੀਂ ਕਰ ਰਹੇ ਹਾਂ, ਅਸੀਂ ਕੀ ਸੱਚਮੁੱਚ ਉਹ ਅਦਬ ਦੇ ਰਹੇ ਹਾਂ? ਪਰ ਹਰ ਧਰਮ ਦੀ ਇਹਦੇ ਵਿੱਚ ਗੱਲ ਇੱਕੋ ਜਿਹੀ ਹੈ ਕਿ ਜੇ ਕੋਈ ਸਾਡੇ ਉੱਥੇ ਹੀ ਨਾਲ ਦੁਰਗਿਆਣਾ ਮੰਦਿਰ ਵਿੱਚ ਇਹੋ ਜਿਹਾ ਨਹੀਂ ਵਾਪਰਦਾ, ਕੋਈ ਟਪੂਸੀ ਮਾਰ ਕੇ ਅੰਦਰ ਨਹੀਂ ਜਾਂਦਾ, ਕੁਛ ਉਸ ਤਰ੍ਹਾਂ ਦੀ ਉੱਥੇ ਬੇਅਦਬੀ ਨਹੀਂ ਕਰ ਰਿਹਾ, ਤਾਂ ਫਿਰ ਗੱਲ ਸਮਝ ਵੀ ਆਵੇ ਵੀ ਇਕੱਲਾ ਇਹੀ ਕਿਉਂ ਸੈਂਟਰ ਅਟੈਕ ਦੇ ਅੰਡਰ ਆਇਆ ਹੋਇਆ, ਕਿਉਂ ਵਾਰ-ਵਾਰ ਇਸ ਥਾਂ ਤੇ, ਜਿਵੇਂ ਤੁਸੀਂ ਜ਼ਿਕਰ ਕੀਤਾ ਮਸੰਦਾਂ ਤੱਕ ਨੂੰ ਪਹਿਲਾਂ ਕੱਢਣਾ ਪਿਆ। ਅਸੀਂ ਤਾਂ ਫਿਰ ਵਾਪਸ ਉਸੇ ਹੀ ਥਾਂ ਤੇ ਆ ਕੇ ਖਲੋ ਗਏ ਹਾਂ ਨਾ ਵੀ ਕੋਈ ਇੱਕ ਜਣਾ ਆਪਣੇ ਰਾਜ ਸਥਾਪਿਤ ਯਾਨੀ ਆਪਣੀ ਕੁਰਸੀ ਨਾ ਛੱਡਣ ਦੇ ਚੱਕਰ ਵਿੱਚ ਅਸੀਂ ਕਦੇ ਤਾਂ ਕਹਿ ਦਿੰਦੇ ਹਾਂ ਕੀਰਤਨ ਸਰਕਾਰ ਇੱਥੋਂ ਸਾਂਭੇਗੀ, ਉਹ ਕਰੇਗੀ ਰਿਲੇ, ਕਦੇ ਕੁਛ, ਯਾਨੀ ਅਸੀਂ ਧਰਮ ਦਾ ਮਜ਼ਾਕ ਹੀ ਬਣਾ ਕੇ ਰੱਖ ਛੱਡਿਆ। ਜੋ ਇਹਦੇ ਵਿੱਚ ਅਸਲ ਗਿਆਨ ਸੀ ਉਹ ਤੋਂ ਕੋਹਾਂ ਦੂਰ ਹਾਂ ਅਸੀਂ। ਏਸੀ ਲਾ ਸਕਦੇ ਹਾਂ ਉੱਥੇ, ਰੁਮਾਲੇ ਅਸੀਂ ਚੜ੍ਹਾ ਸਕਦੇ ਹਾਂ, ਪਰ ਉਹਦੇ ਵਿੱਚੋਂ ਗਿਆਨ ਜਦੋਂ ਲੈਣ ਦਾ ਸਮਾਂ ਆਉਂਦਾ ਜੇ, ਫਿਰ ਅਸੀਂ ਕਹਿੰਦੇ ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ ਸਾਨੂੰ, ਇਹਦਾ ਅਰਥ ਸਮਝ ਨਹੀਂ ਆਉਂਦਾ, ਆਪਣੀ ਮਰਜ਼ੀ ਨਾਲ ਅਸੀਂ ਅਰਥ ਬਣਾਈ ਜਾਂਦੇ ਹਾਂ। ਫਿਰ ਕਿਤੇ ਨਾ ਕਿਤੇ ਅਸੀਂ ਗਲਤ ਤਾਂ ਹਾਂ ਹੀ ਨਾ।
ਬਿਲਕੁਲ ਮੈਡਮ, ਜਿੱਥੋਂ ਤੱਕ ਸਵਾਲ ਹੁਣ ਇਹ ਆ ਕਿ ਇਹ ਤਾਂ ਘਟਨਾ ਲੰਘ ਗਈ, ਇਸ ਤੋਂ ਪਹਿਲਾਂ ਆਪਾਂ ਵੇਖਿਆ ਕਿ ਉਹ ਜਿਹੜਾ ਕੰਗਣਾ ਰਣੌਤ ਦੇ ਥੱਪੜ ਵੱਜਿਆ ਸੀਗਾ, ਉਹ ਕਾਂਡ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਰਹੀਆਂ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਉਹ ਕਿਵੇਂ ਜਵਾਬ ਦਿੰਦੇ ਨੇ। ਉਹ ਸ਼ਹੀਦ ਬੇਅੰਤ ਸਿੰਘ, ਸਤਵੰਤ ਸਿੰਘ ਵਾਲਾ ਜਿਹੜਾ ਉਹ ਦੌਰ, ਉਹ ਵੀ ਚੇਤੇ ਕਰਾਇਆ ਗਿਆ ਕਿ ਇੰਦਰਾ ਗਾਂਧੀ ਨੇ ਇੱਦਾਂ ਕੀਤਾ ਸੀਗਾ। ਹੁਣ ਇਹਨੂੰ ਚੇਤੇ ਕਰਾਇਆ ਗਿਆ ਕਿ ਦੇਖੋ ਥੱਪੜ ਕਾਂਡ ਤੇ ਕੰਗਣਾ ਰਣੌਤ ਦਾ ਕਿਸ ਤਰੀਕੇ ਦਾ ਰਿਐਕਸ਼ਨ ਰਿਹਾ। ਉਹ ਵੀ ਅਸੀਂ ਸੁਣਿਆ ਕਿ ਜੀ ਪੰਜਾਬ ਦੇ ਵਿੱਚ ਜਿਹੜਾ ਟੈਰਰ ਹੈ, ਅੱਤਵਾਦ ਹੈ, ਉੱਧਰ ਨੂੰ ਵੱਧਦਾ ਜਾ ਰਿਹਾ ਪੰਜਾਬ। ਹੁਣ ਇਸ ਤੋਂ ਬਾਅਦ ਵੀ, ਇਸ ਕੁੜੀ ਤੋਂ ਬਾਅਦ ਵੀ ਇਸ ਤਰੀਕੇ ਦੀਆਂ ਚਰਚਾਵਾਂ, ਜਿਵੇਂ ਉਹਨੇ ਕਿਹਾ ਕਿ ਜੀ ਮੈਨੂੰ ਰੇਪ ਦੀਆਂ ਧਮਕੀਆਂ ਆ ਰਹੀਆਂ, ਮੈਨੂੰ ਇਸ ਤਰੀਕੇ ਨਾਲ ਧਮਕਾਇਆ ਜਾ ਰਿਹਾ, ਗੁਜਰਾਤ ਸਰਕਾਰ ਸਿਕਿਉਰਿਟੀ ਵੀ ਦਿੰਦੀ ਹੈ।
ਇਹ ਜਿਹੜਾ ਪੁਸ਼ਤ ਪਨਾਹੀ ਵਾਲਾ ਦੌਰ ਆ ਕਿ ਤੁਸੀਂ ਕਿਸੇ ਵੀ ਢੰਗ ਦੇ ਜਿਹੜਾ ਤਾਂ ਸਟੇਟ ਦੇ, ਜਿਹਨੂੰ ਕਹਿੰਦੇ ਨੇ ਡੀਪ ਸਟੇਟ ਦੇ ਪੱਖ ਵਿੱਚ ਭੁਗਤਦਾ, ਉਹਨੂੰ ਤਾਂ ਉਹ ਸਿਰ ਤੇ ਚੁੱਕ ਲੈਂਦੇ ਨੇ, ਉਹਨੂੰ ਸਿਕਿਉਰਿਟੀ ਵਗੈਰਾ ਵੀ ਦਿੱਤੀ ਜਾਂਦੀ ਆ, ਤੇ ਜਿਹੜਾ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਮਤਲਬ ਕਿ ਉਹਨਾਂ ਦੇ ਸਾਂਚੇ 'ਚ ਫਿੱਟ ਨਹੀਂ ਬਹਿੰਦਾ, ਤਾਂ ਉਹ ਅਸੀਂ ਸਿੱਧੂ ਮੂਸੇਵਾਲੇ ਵਰਗਾ ਹਸ਼ਰ ਵੇਖ ਸਕਦੇ ਹਾਂ ਜਾਂ ਅੰਮ੍ਰਿਤਪਾਲ ਹੋਰਾਂ ਵਰਗਾ ਹਸ਼ਰ ਵੇਖ ਸਕਦੇ ਹਾਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਕਿ ਪੰਜਾਬ ਦੇ ਸਿਰ ਦੇ ਉੱਤੇ ਜਾਣਬੁੱਝ ਕੇ ਉਕਸਾ ਕੇ ਇਹੋ ਜਿਹੀ ਤਲਵਾਰ ਲਟਕਾਈ ਜਾ ਰਹੀ ਹੈ ਕਿ ਇਹਨੂੰ ਉਸ ਦੌਰ ਦੇ ਵੱਲ ਧੱਕਿਆ ਜਾਵੇ। ਉਹ ਜ਼ਰੂਰੀ ਨਹੀਂ ਕਿ ਉਹ ਤੁਹਾਡੀ ਨਸਲਕੁਸ਼ੀ, ਕਤਲੇਆਮ ਹੋਵੇ ਜਾਂ ਕੁਝ ਵੀ ਹੋਵੇ, ਉਹ ਜਿਵੇਂ ਨਸ਼ਿਆਂ ਵਾਲਾ ਦੌਰ ਚੱਲਦਾ ਹੈ ਜਾਂ ਇਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਜੇਲ੍ਹਾਂ ਵੱਲ ਧੱਕਣਾ ਜਾਂ ਉਹਨਾਂ ਨੂੰ ਉਕਸਾ ਕੇ ਰੱਖਣਾ, ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋ? ਤੇ ਜੇ ਸਮਝਦੇ ਹੋ ਤਾਂ ਫਿਰ ਨੌਜਵਾਨ ਕਿਵੇਂ ਅਵੇਅਰ ਰਹਿਣ ਇਹਨਾਂ ਚੀਜ਼ਾਂ ਤੋਂ, ਕਿਉਂਕਿ ਅੱਗੇ ਹੀ ਪੰਜਾਬ ਦੀ ਜਵਾਨੀ ਜਿਹੜੀ ਉਹ ਪ੍ਰਵਾਸ ਕਰ ਗਈ ਵੱਡੇ ਪੱਧਰ ਤੇ, ਇੱਥੇ ਨਸ਼ਿਆਂ 'ਚ ਗਲਤਾਨ ਹੈ ਜਾਂ ਹੋਰ ਬਹੁਤ ਸਾਰੀਆਂ ਅਲਾਮਤਾਂ ਜਿਹੜੀਆਂ ਉਹਨਾਂ ਨੂੰ ਝੱਲਣੀਆਂ ਪੈਂਦੀਆਂ।
ਬਹੁਤ ਡੂੰਘਾ ਸਵਾਲ ਪੁੱਛਿਆ ਜੇ। ਮੈਂ ਥੋੜ੍ਹਾ ਜਿਹਾ ਅੱਜ ਸਮੂਹ ਪੰਜਾਬੀਆਂ ਨਾਲ ਤੁਹਾਡੇ ਰਾਹੀਂ ਸੰਬੋਧਿਤ ਹੋਣਾ ਚਾਹੁੰਦੀ ਹਾਂ, ਜਿਸ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇਕੱਠੇ ਹੋਣ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਚੁੱਕੀ ਸੀ ਨਾ, ਉਦੋਂ ਸਿੱਖ ਕੋਈ ਨਹੀਂ ਸੀ। ਤਾਂ ਫਿਰ ਇਸ ਸੋਚ ਨਾਲ, ਮੈਂ ਧਰਮ ਦਾ ਲਫ਼ਜ਼ ਨਹੀਂ ਵਰਤਿਆ, ਸੋਚ ਨਾਲ ਕੌਣ ਜੁੜੇ ਸਨ? ਕਿਉਂਕਿ ਉਹ ਸੋਚ ਆਜ਼ਾਦ ਸੀ, ਉਹ ਸੋਚ ਸੀ ਇੱਕ ਬਗਾਵਤ ਦੀ ਸੁਰ, ਜਿਹਦੇ ਵਿੱਚ ਹੁਕਮਰਾਨਾਂ ਦੇ ਵੱਲੋਂ ਜੋ ਅੱਤ ਦਾ ਜ਼ੁਲਮ ਢਾਇਆ ਜਾ ਰਿਹਾ ਸੀ, ਧੋਖਾ ਸੀ, ਡਰ ਸੀ, ਉਹਨੂੰ ਸਾਰੇ ਨੂੰ ਖਤਮ ਕਰਕੇ ਸਭ ਨੂੰ ਆਪਣੇ ਮਨੁੱਖੀ ਹੱਕਾਂ ਲਈ ਜਾਗਰੂਕ ਕਰਕੇ ਖੜਾ ਕੀਤਾ ਸੀ। ਸੋ ਉਹ ਸੀ ਰੂਹ ਫੂਕੀ ਗਈ, ਜਿਹਦੇ ਵਿੱਚ ਸਾਰੇ ਹੋਰ ਧਰਮਾਂ ਦੇ ਲੋਕ ਆ ਕੇ ਉਹ ਸੋਚ ਨਾਲ ਜੁੜੇ ਸਨ। ਉਹੀ ਅੱਜ ਵੀ ਜੇ ਤੁਸੀਂ ਦੇਖੋਗੇ ਪੰਜਾਬੀ ਜੀਨ ਉਸ ਤਰੀਕੇ ਦਾ ਜੇ ਜਿਹੜਾ ਇੱਕ ਬਗਾਵਤੀ ਸੁਰ ਨਾਲ ਖੜਾ ਹੁੰਦਾ ਤੇ ਦੁਨੀਆ ਦੇ ਹਰ ਹਿੱਸੇ ਵਿੱਚ ਇਸ ਚੀਜ਼ ਦੀ ਸਮਝ ਜੇ ਕਿ ਇਹ ਉਹ ਕੌਮ ਹੈ ਜਿਹੜੀ ਲੜ ਮਰਨ ਲਈ, ਉਹ ਵੀ ਹਿਊਮਨ ਰਾਈਟਸ ਲਈ। ਪਲੀਜ਼ ਇਹਨੂੰ ਦੋ ਹਿੱਸੇ 'ਚ ਨਾ ਕਰੋ ਵੀ ਅਸੀਂ ਜੋ ਉਹਨੇ ਕਹਿ ਦਿੱਤਾ ਕਿ ਹਾਂਜੀ ਇਹ ਸਾਰੇ ਅੱਤਵਾਦ ਨੇ, ਤਾਂ ਖਿਮਾ ਕਰਿਓ, ਮੈਂ ਕਹਿੰਦੀ ਹਾਂ ਸ਼ੁਕਰ ਹੈ ਦੁਨੀਆ ਦੇ ਹਰ ਹਿੱਸੇ ਵਿੱਚ ਇਹੋ ਜਿਹੇ ਅੱਤਵਾਦੀ ਹੋਣ ਜਿਹੜੇ ਆਪਣੇ ਮੁਲਕ ਦੀ ਰਾਖੀ ਲਈ ਜਾਨਾਂ ਵਾਰ ਜਾਂਦੇ ਨੇ। ਪਰ ਇਹ ਤਾਂ ਹੋਣੀ ਹੀ ਨਹੀਂ ਸੀ ਭਾਰਤ ਦੀ ਧਰਤੀ ਜੇ ਉਸ ਸਮੇਂ ਲਈ ਇੱਕ ਇੱਕ ਸਾਡੇ ਜੇ ਦੇਖ ਲਓ ਸਿੰਘ ਜਿਨ੍ਹਾਂ ਨੇ ਕਮਾਲ ਕੀਤਾ ਸਰਹੱਦਾਂ ਬਚਾ ਕੇ ਜਿੱਥੇ ਲਿਆਏ, ਕੀ ਉਹ ਜਨਰਲ ਹਰਬਖਸ਼ ਸਿੰਘ ਸੀ ਤੋਂ ਲੈ ਕੇ ਭਾਵੇਂ ਉਹ ਰਜਿੰਦਰ ਸਿੰਘ ਸਪੈਰੋ ਸਨ, ਇਹ ਸਾਰੀਆਂ ਜਿਹੜੀਆਂ ਸਰਹੱਦਾਂ ਅੱਜ ਦਿਖਦੀਆਂ ਨੇ ਨਾ ਸਾਡੇ ਭਾਰਤ ਦਾ ਹਿੱਸਾ, ਇਹ ਉਹਨਾਂ ਸਦਕਾ ਹੀ ਸੀ। ਸੋ ਇਹੋ ਜਿਹੇ ਜੇ ਅੱਤਵਾਦ ਤਾਂ ਰੱਬ ਕਰੇ ਦੁਨੀਆ ਦੇ ਹਰ ਹਿੱਸੇ ਵਿੱਚ ਇਹੋ ਜਿਹੇ ਅੱਤਵਾਦੀ ਹੋਣ। ਪਰ ਗੱਲ ਇਹ ਹੈ ਕਿ ਇਹ ਹੁਣ ਫਿਰ ਉਹੀ ਚੋਭ ਸੀ। ਤੁਸੀਂ ਜੇ ਬਰੀਕੀ ਵਿੱਚ ਜਾਓਗੇ ਤਾਂ ਉਹ ਕੰਗਨਾ ਰਣੌਤ ਦੇ ਜੋ ਤੁਸੀਂ ਪਿਛਲੇ ਸਮੇਂ ਤੋਂ ਜੋ ਵੀ ਕੁਝ ਸੁਣਦੇ ਆ ਰਹੇ ਹੋ, ਉਹਦੇ ਵਿੱਚ ਵੀ ਬਹੁਤ ਅਹਿਮ ਨੁਕਤੇ ਲੱਭਦੇ ਨੇ ਕਿ ਉਹਨੂੰ ਵੀ ਬਚਪਨ ਤੋਂ ਜਿਸ ਹਾਲ ਚੋਂ ਲੰਘੀ ਜਾਂ ਉਹਨੇ ਕਿਹਾ ਜਿਸ ਤਰੀਕੇ ਦੇ ਕਿ ਮੈਂ ਅੱਤ ਦਾ ਜ਼ੁਲਮ ਸਿਆ, ਜਾਂ ਉਹ ਨੈਚੁਰਲੀ ਉਹਦੀ ਡਿਵੈਲਪਮੈਂਟ, ਮੈਂਟਲ ਡਿਵੈਲਪਮੈਂਟ ਵਿੱਚ ਉਹ ਇਫੈਕਟ ਦੇਖਿਆ ਜਾ ਸਕਦਾ।
ਉਹਦੀ ਬੋਲ ਬਾਣੀ ਵਿੱਚ ADHD ਹੋਣਾ ਜਾਂ ਉਹਨੂੰ ਅਟੈਂਸ਼ਨ ਸੀਕਿੰਗ ਬਿਹੇਵੀਅਰ ਦਾ ਹੋਣਾ, ਇਹ ਦਿਖਦਾ ਜੇ, ਇਹ ਕਲੀਅਰ ਦਿਖਦਾ ਜੇ। ਉਹ ਚੀਜ਼ਾਂ ਵਿੱਚ ਅਸੀਂ ਸਾਰੇ ਇਸੇ ਹੀ ਤਰੀਕੇ ਭੜਕਾਂਗੇ ਨਾ, ਤਾਂ ਫਿਰ ਗੁਰਬਾਣੀ 'ਚ ਵੀ ਲਿਖਿਆ ਜੇ ਮੂਰਖੈ ਨਾਲ ਨਾ ਲੂਝੀਐ। ਉਹਨਾਂ ਨੇ ਮੂਰਖਤਾ ਵਿੱਚ PhD ਕੀਤੀ ਜੇ, ਉਸ ਲੈਵਲ ਤੇ ਜਾ ਕੇ ਜੇ ਲੜੋਗੇ ਤਾਂ ਹਾਰ ਜਾਵਾਂਗੇ ਅਸੀਂ, ਉਨੀ ਉਸ ਪੱਧਰ ਤੇ ਥੱਲੇ ਉਤਰ ਹੀ ਨਹੀਂ ਸਕਦੇ। ਸੋ ਆਪਾਂ ਥੋੜਾ ਜਿਹਾ ਜੇ ਆਪਣੀ ਕੋਗਨੀਟਿਵ ਇਫੈਕਟ ਯਾਨੀ ਸੋਚਣ ਸਮਝਣ ਦੀ ਸਮਰੱਥਾ ਨੂੰ ਇੱਕ ਪਲ ਲਈ ਜੇ ਵਰਤ ਕੇ ਫੇਰ ਇਹੋ ਜਿਹੀ ਗੱਲ ਕਰੀਏ, ਜੇ ਅਸੀਂ ਬਰਾਬਰ ਦਾ ਭੜਕ ਕੇ ਜਵਾਬ ਦੇਵਾਂਗੇ ਤਾਂ ਉਹ ਤਾਂ ਅੱਗੇ ਹੀ ਉਡੀਕ ਰਹੇ ਨੇ। ਹਾਂਜੀ, ਇਹਨਾਂ ਨੂੰ ਉਹਨਾਂ ਨੂੰ ਪਤਾ ਵੀ ਕੋਈ ਵੀ ਪੰਜਾਬੀ ਹੋਏਗਾ, ਕੋਈ ਵੀ, ਉਹਦੇ ਵਿੱਚ ਇੰਨਾ ਦਮ ਹੈ ਕਿ ਉਹ ਰਾਜ ਕਰ ਸਕਦਾ। ਉਹਦੇ ਵਿੱਚ ਇਹ ਜੈਨੇਟਿਕ ਚੇਂਜ ਆਈ ਹੋਈ ਹੈ ਕਿ ਭਾਈ ਉਹਨੇ ਆਪਣਾ ਦਬਦਬਾ ਦਿਖਾਉਣਾ, ਉਹਨੇ ਆਪਣੀ ਚੜ੍ਹਤ ਵਿਖਾਉਣੀ ਹੈ। ਉਹ ਹਿੰਦੂ ਹੋਏ, ਸਿੱਖ ਹੋਏ, ਮੁਸਲਮਾਨ ਹੋਏ, ਈਸਾਈ ਹੋਏ, ਪਰ ਹੋਣਾ ਪੰਜਾਬੀ ਚਾਹੀਦਾ ਦੁਨੀਆ ਦੇ ਕਿਸੇ ਹਿੱਸੇ ਵਿੱਚ। ਉਹਨੇ ਆਪਣੀ ਚੜ੍ਹਤ ਬਰਕਰਾਰ ਰੱਖਣੀ ਹੀ ਰੱਖਣੀ ਹੈ। ਉਸ ਚੜ੍ਹਤ ਨੂੰ ਤੋੜਨ ਲਈ ਇਹ ਕਿਆ ਕਮਾਲ ਦਾ ਇਹਨਾਂ ਨੇ ਸਿਆਸਤਦਾਨਾਂ ਨੇ ਤੇ ਧਾਰਮਿਕ ਆਗੂਆਂ ਨੇ ਇੱਕ ਰਾਹ ਲੱਭ ਲਿਆ ਵੀ ਇਹਨਾਂ ਨੂੰ ਧਰਮ ਦੇ ਆਧਾਰ ਤੇ ਹੀ ਪਾੜ ਦਿਓ ਤਾਂ ਇਹਨਾਂ ਦੀ ਏਕਤਾ ਖਤਮ ਹੋ ਜਾਏਗੀ, ਇਹ ਕਮਜ਼ੋਰ ਹੋ ਜਾਣਗੇ। ਤੇ ਇਨ ਬਿਨ ਇਹੋ ਕੁਝ ਹੋ ਰਿਹਾ ਜੇ। ਤੁਸੀਂ ਜੇ ਕਿਸੇ ਵੀ ਪੱਖ ਦੀ ਕੋਈ ਵੋਟ ਵਧੀ ਜਾਂ ਘਟੀ ਦੇਖ ਰਹੇ ਹੋ ਤਾਂ ਦੇਖੋਗੇ ਉਸ ਵਿੱਚ ਕੌਣ ਪਾਟਿਆ ਗਿਆ ਤੇ ਕਿਸ ਦੀ ਜਿੱਤ ਹੋਈ। ਅਸਲ ਵਿੱਚ ਹਾਰੇ ਤਾਂ ਪੰਜਾਬੀ ਹੋਈ। ਤੋ ਇਹ ਚੀਜ਼ ਜੇ ਸਮਝ ਆ ਜਾਏ ਨਾ, ਤੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਕਿ ਕਿਸੇ ਨੇ ਗਾਂ ਦੀ ਪੂਛ ਕਿਤੇ ਸੁੱਟਤੀ, ਕਿਸੇ ਨੇ ਸੂਰ ਦਾ ਮੀਟ ਕਿਤੇ ਸੁੱਟਤਾ, ਇਹ ਕਿਉਂ ਚੋਣਾਂ ਦੇ ਨੇੜੇ ਹੀ ਹੁੰਦਾ? ਕਿਉਂ ਜਦੋਂ ਪਤਾ ਹੁੰਦਾ ਵੀ ਆ ਹੁਣ ਸਾਹਮਣੇ ਆ ਰਹੀ ਹੈ ਕੋਈ ਇਲੈਕਸ਼ਨ, ਉਹਦੇ ਵਿੱਚ ਇਹ ਚੀਜ਼ ਭੜਕਾ ਕੇ ਦੱਸ ਦਿੱਤਾ ਜਾਂਦਾ, ਲਓ ਜੀ ਭੈ ਦਾ ਮਾਹੌਲ ਹੋ ਗਿਆ, ਬਚਾਉਣ ਵਾਲੇ ਅਸੀਂ ਹਾਂ, ਸੁੱਟਣ ਵਾਲੇ ਵੀ ਅਸੀਂ ਹਾਂ, ਕਰਵਾਉਣ ਵਾਲੇ ਵੀ ਅਸੀਂ ਹਾਂ, ਫਿਰ ਬਚਾਉਣ ਵਾਲੇ ਵੀ ਅਸੀਂ ਹਾਂ। ਜੇ ਇੰਨੀ ਕੁ ਗੱਲ ਨਹੀਂ ਅਸੀਂ ਸਮਝ ਸਕਦੇ ਫਿਰ ਤਾਂ ਲਾਹਨਤ ਹੀ ਹੈ। ਵੀ ਸਮਝ ਜਾਈਏ, ਹੁਣ ਵੀ ਅਸੀਂ ਸਾਰੇ ਪੰਜਾਬੀ ਇਕੱਠੇ ਹੋ ਜਾਈਏ ਕਿ ਇਹ ਭੜਕਾਉਣਾ ਸਿਆਸਤਦਾਨਾਂ ਦੀ ਚਾਲ ਜੇ ਅਸੀਂ ਨਾ ਇਹਦੇ ਤੇ ਵਾਰ-ਵਾਰ ਫਿਸਲੀਏ ਤਾਂ ਫਿਰ ਅਸੀਂ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਹੋਣ ਤੋਂ ਰੋਕ ਸਕਾਂਗੇ, ਵਰਨਾ ਇਹ ਤਾਂ ਰੋਜ਼ ਦਾ ਕੰਮ ਤੁਰਦਾ ਹੀ ਰਹਿਣਾ ਜੇ।
ਜੀ, ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਪੰਜਾਬ ਦੇ ਲੋਕ ਨੇ ਉਹ ਇਸ ਗੱਲ ਨੂੰ ਸਮਝਣਗੇ ਕਿ ਆਖਿਰਕਾਰ ਇਸ ਘਟਨਾ ਨੂੰ ਜਦੋਂ ਅਸੀਂ ਇਤਿਹਾਸਕ ਤੱਥਾਂ ਦੇ ਨਾਲ ਜਾਂ ਉੱਧਰ ਝਾਤ ਮਾਰਦੇ ਹਾਂ ਕਿ ਕੀ ਕੁਝ ਸਮੇਂ-ਸਮੇਂ ਤੇ ਹੁੰਦਾ ਰਿਹਾ ਜਾਂ ਅਗਾਂਹ ਕਿਸ ਤਰੀਕੇ ਦੇ ਨਾਲ ਉਹਦੇ ਨਾਲ ਨਜਿੱਠਣਾ, ਉਹ ਜ਼ਰੂਰ ਇਹਦੇ ਉੱਤੇ ਗੌਰ ਕਰਨਗੇ। ਡਾਕਟਰ ਸਾਹਿਬ, ਜੇ ਤੁਸੀਂ ਅਖੀਰ 'ਚ ਕੁਝ ਕਹਿਣਾ ਚਾਹੁੰਦੇ ਹੋ ਫਿਰ ਅਸੀਂ ਇਹਨੂੰ ਇੱਥੇ ਵਾਈਂਡ ਅਪ ਕਰਦੇ ਹਾਂ।
ਬਿਲਕੁਲ ਜੀ, ਮੇਰਾ ਤਾਂ ਹਮੇਸ਼ਾ ਇੱਕੋ ਹੀ ਸੁਨੇਹਾ ਹੁੰਦਾ ਜੀ ਕਿ ਆਪਾਂ ਸਾਰੇ ਆਪੋ ਵਿੱਚ ਰਲ ਕੇ ਰਹੀਏ। ਧਰਮ ਸਾਨੂੰ ਵੰਡਣ ਲਈ ਨਹੀਂ ਹੈ। ਧਰਮ ਦਾ ਸੰਬੰਧ ਸਾਡੇ ਅੰਦਰਲੇ ਮਨ ਨੂੰ ਸ਼ਾਂਤ ਕਰਨਾ ਤੇ ਇੱਕ ਟਿਕਾ ਰੱਖਣ ਲਈ ਹੁੰਦਾ ਕਿ ਹਾਂ ਕੋਈ ਹੈ ਜਿਸ ਤੇ ਅਸੀਂ ਟੇਕ ਰੱਖ ਸਕਦੇ ਹਾਂ, ਉਹ ਕਿਸੇ ਹੀ ਧਰਮ ਦਾ ਹੋਵੇ। ਤੁਸੀਂ ਜ਼ਰਾ ਕੁ ਜਿਸਨੇ ਵੀ ਕੋਈ ਵੀ ਧਰਮ ਦੀ ਕਿਤਾਬ ਧਿਆਨ ਨਾਲ ਪੜ੍ਹੀ ਹੋਵੇ, ਗ੍ਰੰਥ ਧਿਆਨ ਨਾਲ ਪੜ੍ਹਿਆ ਹੋਵੇ, ਉਹਨੂੰ ਪਤਾ ਹੋਵੇਗਾ ਕਿਤੇ ਨਫ਼ਰਤ ਤਾਂ ਫੈਲਾਈ ਜਾਂਦੀ ਨਹੀਂ, ਉਹ ਮੁਹੱਬਤ ਦਾ ਸੁਨੇਹਾ ਦੇਣ ਲਈ ਹੈ। ਸੋ ਜੇ ਇਹ ਚੀਜ਼ ਕਿਸੇ ਨੇ ਪੜ੍ਹੀ ਹੋਈ ਨਹੀਂ, ਹੁਣ ਉਹ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਤੁਹਾਨੂੰ ਵੀ ਪਤਾ ਵੀ ਭੱਟਾਂ ਤੋਂ ਲੈ ਕੇ ਤੇ ਕਬੀਰ ਜੀ ਤੋਂ ਲੈ ਕੇ, ਯਾਨੀ ਹਰ ਅਲੱਗ-ਅਲੱਗ ਬਾਣੀਆਂ ਹੀ ਇੱਥੋਂ ਸਪਸ਼ਟ ਕਰ ਦਿੰਦੀਆਂ ਕਿ ਉਸ 'ਚ ਜੀਵਨ ਜਾਚ ਸਿਖਾਈ ਗਈ ਹੈ, ਜਿਉਣ ਦਾ ਢੰਗ। ਤੇ ਫਿਰ ਆਪਾਂ ਉੱਥੋਂ ਜੇ ਇੰਨੀ ਵੀ ਸੇਧ ਨਾ ਲੈ ਸਕੇ ਕਿ ਇਹੋ ਜਿਹੇ ਲੋਕਾਂ ਨੂੰ ਖਿਮਾ ਕਰਨਾ ਸਿੱਖੀਏ, ਭਾਈ ਇਹ ਤਾਂ ਦਿਮਾਗੀ ਰੋਗੀ ਨੇ, ਅਸੀਂ ਕਿਉਂ ਨਾਲ ਵਾਪਸ ਉਹਨਾਂ ਭੜਕ ਕੇ ਆਪਣੇ ਆਪ ਨੂੰ ਉਸੇ ਤਰ੍ਹਾਂ ਦੇ ਸਾਬਤ ਕਰਨਾ। ਇਹ ਰੋਗੀ ਨੇ ਤਾਂ ਇਸ ਰੋਗ ਨੂੰ ਜਦੋਂ ਸ਼ੁਰੂਆਤੀ ਦੌਰ ਵਿੱਚ ਉਹ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਵੇਂ nip the evil in the bud ਹੈ ਨਾ, ਉੱਥੇ ਰੋਕਿਆ ਜਾਵੇ, ਨਾ ਕਿ ਇਹ ਪਖੰਡ ਕਰਨ ਤੋਂ ਬਾਅਦ ਅਸੀਂ ਸਾਰੇ ਦੇ ਸਾਰੇ ਭੜਕ ਕੇ ਆਪਾ ਗਵਾ ਲਈਏ। ਸਗੋਂ ਇਹ ਸਮਾਂ ਸੀ, ਮੈਂ ਬਹੁਤ ਖੁਸ਼ ਹੁੰਦੀ ਜੇ ਅੱਜ ਸਾਡੀ ਕੁਛ ਹਿੰਦੂ ਸੰਗਠਨ, ਕੁਛ ਸਾਡੇ ਮੁਸਲਿਮ ਸੰਗਠਨ, ਕੁਛ ਸਾਡੇ ਈਸਾਈ ਸੰਗਠਨ ਇਕੱਠੇ ਹੋ ਕੇ ਜੇ ਇਸ ਵਿਰੁੱਧ ਆਵਾਜ਼ ਚੁੱਕਦੇ ਕਿ ਅਸੀਂ ਪੰਜਾਬੀ ਇੱਕ ਹਾਂ, ਸਾਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ। ਇਹੋ ਸੁਨੇਹਾ ਤੁਹਾਡੇ ਰਾਹੀਂ ਦੇਣਾ ਚਾਹੁੰਦੀ ਹਾਂ ਕਿ ਕੋਈ ਵੀ ਧਰਮ ਹੋਵੇ ਸਾਡੇ ਸਭ ਲਈ ਸਾਂਝਾ ਜੇ, ਓਨਾ ਹੀ ਮੁਹੱਬਤ ਵੰਡਦਾ ਜੇ, ਪਰ ਇਹਨਾਂ ਚਾਲਾਂ ਤੋਂ ਅਸੀਂ ਬਚੀਏ।
ਜੀ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਧੰਨਵਾਦ।
Thank you.